ਆ ਬੰਦੇ ਮਿਲੇ ਸੀਗੇ, ਤੁਹਾਨੂੰ ਮੈਂ ਦਿਖਾਉਣਾ ਵਾ ਆ ਸਾਰੇ। कहाँ से आए हो?
गुड़गांव से।
गुड़गांव? गुड़गांव कहाँ? कोई गांव है?
मेरा गांव शहर है भाई, शहर है।
कौन सा शहर?
गुड़गांव। हरियाणा के अंदर गुड़गांव शहर है, सेक्टर 15।
ਗੋਡੇ ਦੁਖਦੇ ਹੁਣ?
ਬਹੁਤ ਵਧੀਆ। ਨਹੀਂ, ਹੁਣ ਗੋਡੇ ਠੀਕ ਨੇ ਮੇਰੇ।
ਹੁਣ ਗੋਡੇ ਠੀਕ ਆ, ਦੁਖ ਦੇਣਗੇ ਤਾਂ ਘਰ ਜਾ ਕੇ ਦੁਖਣਗੇ, ਬਾਹਰ ਠੀਕ ਰਹਿੰਦੇ ਆ। ਆਹ ਦੇਖ ਲਓ। ਉਹ ਧੋ ਕੇ ਆਇਆ, ਧੋ ਕੇ ਆਇਆ। Welcome back to my channel friends. ਅੱਜ ਨਾ ਮੈਂ ਤੁਹਾਨੂੰ ਖਾਟੂ ਸ਼ਾਮ ਦਰਬਾਰ ਦੇ ਲੈ ਕੇ ਜਾਊਂਗਾ ਤੇ ਅਸੀਂ ਪਹੁੰਚ ਚੁੱਕੇ। ਉਹ ਸਾਹਮਣੇ ਗੇਟ ਆ ਗਿਆ, ਤੁਹਾਨੂੰ ਗੇਟ ਵੀ ਦਿਖਾਉਣਾ ਵਾ। ਉਹ ਸਾਹਮਣੇ ਗੇਟ ਆ ਗਿਆ, ਆ ਗਿਆ ਆਪਣੇ ਬੰਸਰੀ ਜੀ ਵਾਲਾ ਗੇਟ। ਇਹ ਵੀ ਬਹੁਤ ਫੇਮਸ ਆ। ਜਦੋਂ ਆਪਾਂ ਖਾਟੂ ਸ਼ਾਮ ਦੇ ਆਉਂਦੇ ਆ, ਸਭ ਤੋਂ ਪਹਿਲਾਂ ਇਹੀ ਵਾਲਾ ਗੇਟ ਆਉਂਦਾ ਵਾ, ਇੱਥੋਂ ਹੀ ਐਂਟਰੀ ਹੁੰਦੀ ਆ। ਤੁਸੀਂ ਪੂਰੀ ਵੀਡੀਓ ਜ਼ਰੂਰ ਦੇਖਣਾ ਤੇ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਚਲੋ ਚੱਲਦੇ ਹਾਂ ਖਾਟੂ ਸ਼ਾਮ ਦਰਬਾਰ ਦੇ ਦਰਸ਼ਨ ਕਰਾਉਣ। ਤੁਹਾਨੂੰ ਨਾ ਕੁੰਡ ਤੇ ਵੀ ਲੈ ਕੇ ਜਾਊਂਗਾ, ਜਿੱਥੋਂ ਲੋਕ ਸੰਗਤਾਂ ਇਸ਼ਨਾਨ ਕਰਕੇ ਫਿਰ ਮੱਥਾ ਟੇਕਣ ਜਾਂਦੀਆਂ ਨੇ। ਬਹੁਤ ਘੱਟ ਲੋਕ ਕੁੰਡ ਤੇ ਜਾਂਦੇ ਨੇ। ਚਲੋ ਆ ਗਏ ਅਸੀਂ ਨਾ, ਖਾਟੂ ਸ਼ਾਮ ਦਰਬਾਰ ਆ ਗਏ। ਆ ਗਿਆ ਮੇਨ ਗੇਟ, ਸ੍ਰੀ ਸ਼ਾਮ ਸ਼ਰਨਮ। ਆ ਸਾਹਮਣੇ ਗੇਟ ਆ। ਫਰੈਂਡਸ ਨਾ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਚਲੋ ਤੁਹਾਨੂੰ ਹੁਣ ਖਾਟੂ ਸ਼ਾਮ ਦਰਬਾਰ ਦੇ ਅੰਦਰ ਲੈ ਕੇ ਚੱਲਦਾ। ਫਰੈਂਡਸ ਨਾ ਢੋਲ ਵਾਲੇ ਨੂੰ ਦੇ ਦਈਏ। ਆ ਗਿਆ। ਉਹ ਧੋ ਕੇ ਆਇਆ, ਧੋ ਕੇ ਆਇਆ। ਰੁਕ ਜਾ। ਆ ਬੰਦੇ ਮਿਲੇ ਸੀਗੇ, ਤੁਹਾਨੂੰ ਮੈਂ ਦਿਖਾਉਣਾ ਵਾ ਆ ਸਾਰੇ। हाँ। कहाँ से आए हो?
कहाँ से आए हो? गुड़गांव। गुड़गांव कहाँ? कोई गांव है?
मेरा गांव। शहर है भाई, शहर है।
कौन सा शहर?
हरियाणा के अंदर गुड़गांव शहर है, सेक्टर 15, बस स्टैंड की तरफ।
ਉੱਥੋਂ ਆਇਆ। किस पर आए हो?
By train.
By train. कहाँ से ट्रेन लिया था?
रेवाड़ी।
ਰੇਵਾੜੀ। ਚਲੋ ਫਰੈਂਡਸ, ਨਾ ਕੁਝ ਸਬਸਕ੍ਰਾਈਬਰ ਮਿਲੇ ਸੀਗੇ, ਉਹਨਾਂ ਨੇ ਪਹਿਚਾਨ ਲਿਆ, ਉਹਨਾਂ ਨਾਲ ਵੀਡੀਓ ਬਣਾਈ ਸੀ। ਤੁਸੀਂ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਚਲੋ ਚੱਲਦੇ ਹਾਂ ਅੱਗੇ। ਆ ਗਿਆ ਖਾਟੂ ਸ਼ਾਮ ਦੇ ਕਬੂਤਰ ਚੌਂਕ। ਇਹਨੂੰ ਕਹਿੰਦੇ ਆ ਕਬੂਤਰ ਚੌਂਕ। ਜੇਬ ਕਤਰੋਂ ਸੇ ਸਾਵਧਾਨ। ਇੱਥੇ ਕਚੋਰੀ ਬਹੁਤ ਮਸ਼ਹੂਰ ਆ, ਤੁਸੀਂ ਸੁਣਿਆ ਵੀ ਹੋਣਾ ਵਾ ਕਬੂਤਰ ਚੌਂਕ ਦੀ ਕਚੋਰੀ। ਇੱਥੇ ਪਹਿਲਾਂ ਕਬੂਤਰ ਬਹੁਤ ਹੁੰਦੇ ਸੀ, ਹਾਲੇ ਵੀ ਹੈਗੇ ਨੇ ਟਾਵੇਂ ਟਾਵੇਂ, ਬਟ ਜਿੰਨੇ ਜ਼ਿਆਦਾ ਅੱਗੇ ਹੁੰਦੇ ਸੀ ਓਨੇ ਜ਼ਿਆਦਾ ਨਹੀਂ ਹੈਗੇ। ਇਹ ਖਾਟੂ ਸ਼ਾਮ ਦਾ ਸਭ ਤੋਂ ਮਸ਼ਹੂਰ ਚੌਂਕ ਕਬੂਤਰ ਚੌਂਕ। ਕਿਹੜਾ ਚੌਂਕ? ਕਬੂਤਰ ਚੌਂਕ। ਇਹਦੀ ਪ੍ਰੋਪਰ ਤੁਹਾਨੂੰ ਮੈਂ ਲੋਕੇਸ਼ਨ ਵੀ ਦੱਸ ਦੂੰਗਾ ਕਿਸ ਜਗ੍ਹਾ ਤੇ ਪੈਂਦੀ ਆ, ਕਿਸੇ ਨੂੰ ਵੀ ਪੁੱਛ ਸਕਦੇ ਹੋ। ਇੱਥੇ ਕਚੋਰੀਆਂ ਸਭ ਤੋਂ ਵੱਧ ਫੇਮਸ ਨੇ ਕਬੂਤਰ ਚੌਂਕ ਦੀਆਂ, ਇੱਕੋ ਹੀ ਬੰਦਾ ਬਣਾਉਂਦਾ ਵਾ। ਆ ਦੇਖੋ ਫਰੈਂਡਸ, ਉੱਪਰ ਦੇਖੋ, ਕੁੰਭ ਜਿੰਨਾ ਹੀ ਇਕੱਠ ਆ ਇੱਥੇ। ਆ ਦੇਖੋ, ਇੱਥੇ ਆ ਕੇ ਸਾਰੇ ਇਸ਼ਨਾਨ ਕਰਦੇ ਆ। ਉੱਪਰ ਦੇਖੋ ਕਿੰਨਾ ਜ਼ਿਆਦਾ ਉੱਚੀ ਜਗ੍ਹਾ ਵਾ। ਔਰ ਇੱਥੇ ਰਸ਼ ਵੀ ਬਹੁਤ ਆ, ਪੌੜੀ ਵੱਡੀ ਆ, ਧਿਆਨ ਨਾਲ। ਇਹ ਖਾਟੂ ਸ਼ਾਮ ਦਾ ਕੁੰਡ ਆ ਗਿਆ। ਇਸੇ ਕੁੰਡ ਤੇ ਨਾ ਮੱਥਾ ਟੇਕ ਕੇ ਫੇਰ ਸੰਗਤਾਂ ਅੱਗੇ ਜਾਂਦੀਆਂ ਨੇ। ਇਸੇ ਕੁੰਡ ਦੇ ਵਿੱਚ ਕਈ ਸੰਗਤਾਂ ਮੂੰਹ ਹੱਥ ਧੋ ਕੇ, ਕਈ ਬੱਚੇ ਵੀ ਇਸ਼ਨਾਨ ਕਰਕੇ ਫੇਰ ਅੱਗੇ ਜਾਂਦੇ ਨੇ। ਉਹ ਜਿੱਥੇ ਪੰਡਤ ਜੀ ਬੈਠੇ ਨੇ ਨਾ, ਕਈ ਵਾਰੀ ਉੱਥੇ ਤੱਕ ਪਾਣੀ ਆਇਆ ਹੁੰਦਾ ਵਾ, ਤਿਲਕਣ ਵੀ ਬਹੁਤ ਜ਼ਿਆਦਾ ਸੀਗੀ। ਫਰੈਂਡਸ, ਹੁਣ ਨਾ ਚਿੰਤਪੁਰਨੀ ਮਾਤਾ ਦਾ ਮੇਲਾ ਸ਼ੁਰੂ ਹੋਣ ਵਾਲਾ ਵਾ, ਸਾਵਣ ਮੇਲਾ। ਮੈਂ ਜਲਦੀ ਚਿੰਤਪੁਰਨੀ ਮਾਤਾ ਦੀਆਂ ਵੀ ਵੀਡੀਓ ਲੈ ਕੇ ਆਉਂਗਾ। ਫਰੈਂਡਸ ਨਾ, ਤੁਸੀਂ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਜਲਦੀ ਮੈਂ ਚਿੰਤਪੁਰਨੀ ਮਾਤਾ ਦੀਆਂ ਵੀ ਵੀਡੀਓ ਲੈ ਕੇ ਆਉਂਗਾ। ਇੱਥੇ ਤੱਕ ਵੀਡੀਓ ਦੇਖਣ ਲਈ thank you.
Like, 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 like.